बच्चों की हर बीमारी का इलाज डॉक्टर नरेश ग्रोवर अस्पताल, जो कि पिछले 30 वर्षों से गुरु नगरी में अपनी सेवा प्रदान कर रहे हैं। ਹਸਪਤਾਲ ਵਿੱਚ ਆਉਣ ਵਾਲੇ ਲੋਕਾਂ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਸਰ, ਨਿੱਕਾ ਜਿਹਾ ਸੀ, 1.25 ਮਹੀਨੇ ਦਾ ਸੀ ਅਜੇ, ਤੇ ਇਹਨੂੰ ਵੋਮਿਟ ਬਹੁਤ ਆ ਰਹੀਆਂ, ਇਨਫੈਕਸ਼ਨ ਬਹੁਤ ਜ਼ਿਆਦਾ ਹੋ ਗਈ ਸੀ ਇਹਨੂੰ, ਮਾਈਂਡ ਤੱਕ ਇਨਫੈਕਸ਼ਨ ਚੱਲ ਗਈ ਸੀ ਇਹਦੇ। ਤੇ ਉਸ ਤੋਂ ਬਾਅਦ ਫਿਰ ਨਾ ਅਸੀਂ ਇਹਨਾਂ ਕੋਲ ਲੈ ਕੇ ਆਏ। ਸਾਨੂੰ ਤਿੰਨ ਚਾਰ ਡਾਕਟਰਾਂ ਨੇ ਜਵਾਬ ਦੇ ਦਿੱਤਾ ਕਿ ਇਹ ਨਹੀਂ ਬਚਣਾ ਨੀਗਾ, ਮਤਲਬ ਇਹਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਗਈ ਹੈ। ਤੇ ਉਸ ਤੋਂ ਬਾਅਦ ਆ ਫਿਰ ਅਸੀਂ ਇਹਨੂੰ ਇਹਨਾਂ ਕੋਲ ਲੈ ਕੇ ਆਏ। ਕਿਸੇ ਨੇ ਸਾਨੂੰ ਦੱਸਿਆ ਕਿ ਤੁਸੀਂ ਗਰੋਵਰ ਹੋਸਪਿਟਲ ਜਾਓ ਵੀ ਬਹੁਤ ਚੰਗੇ ਡਾਕਟਰ ਨੇ। ਤੇ ਫਿਰ ਅਸੀਂ ਇਹਨਾਂ ਕੋਲ ਲੈ ਕੇ ਆਏ ਤੇ ਫਿਰ ਇਹਨਾਂ ਨੇ ਕਿਹਾ ਵੀ ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਤੁਹਾਡਾ ਬੱਚਾ ਬਿਲਕੁਲ ਠੀਕ ਹੋ ਜਾਏਗਾ। 15-20 ਦਿਨ ਉੱਪਰ ਆਈਸੀਯੂ 'ਚ ਰਿਹਾ ਬੱਚਾ। ਤੇ ਸਾਡਾ ਬੱਚਾ ਮਤਲਬ ਜਦੋਂ ਹੀ ਲੈ ਕੇ ਆਏ ਸੀ ਨਾ ਰਾਤ, ਤੇ 3-4 ਘੰਟੇ ਬਾਅਦ ਹੀ ਇਹਨਾਂ ਕਹਿ ਦਿੱਤਾ ਸੀ ਕਿ ਤੁਹਾਡਾ ਬੱਚਾ ਠੀਕ ਹੋ ਜਾਣਾ, ਤੁਸੀਂ ਟੈਨਸ਼ਨ ਨਾ ਲਓ, ਇਹ ਨੋਰਮਲ ਹੈ ਹੁਣ। ਤੇ ਆ ਵੀ ਸਾਡਾ ਬੱਚਾ ਇਹਨਾਂ ਕੋਲ ਬਚਿਆ, ਸਾਡੇ ਵਾਸਤੇ ਰੱਬ ਆ ਤੇ ਅਸੀਂ ਇਹਨਾਂ ਦਾ ਦੇਣ ਨਹੀਂ ਦੇ ਸਕਦੇ। ਇਹਨਾਂ ਨੇ ਸਾਡਾ ਬੱਚਾ ਬਚਾਇਆ, ਸਾਡੀ ਜ਼ਿੰਦਗੀ ਤੇ ਸਾਡਾ ਬੱਚਾ ਹੀ ਹੈ। ਤੇ ਵੀ ਬਹੁਤ ਵਧੀਆ ਇਹਨਾਂ ਦਾ ਟਰੀਟਮੈਂਟ ਏ, ਬਹੁਤ ਵਧੀਆ ਹੈਂਡਲ ਕਰਦੇ ਆ ਪੇਸ਼ੈਂਟ ਨੂੰ ਵੀ, ਬਹੁਤ ਵਧੀਆ ਵੇਖਦੇ ਆ ਤੇ ਬੜਾ ਵਧੀਆ ਇਹਨਾਂ ਨੂੰ ਟਰੀਟਮੈਂਟ ਬਹੁਤ ਵਧੀਆ ਲੱਗਾ। ਜਦੋਂ ਵੀ ਸਾਡਾ ਬੱਚਾ ਬਿਮਾਰ ਹੁੰਦਾ, ਇਹਨਾਂ ਕੋਲ ਠੀਕ ਹੁੰਦਾ ਏ। ਕਿਸੇ ਦਾ ਟਰੀਟਮੈਂਟ ਸੂਟ ਨਹੀਂ ਕਰਦਾ, ਇਹਨਾਂ ਦਾ ਟਰੀਟਮੈਂਟ ਹੀ ਸੂਟ ਹੁੰਦਾ ਇਹਨਾਂ 'ਤੇ। ਹਾਂਜੀ, ਵੋਮਿਟ ਆਉਂਦੀਆਂ ਸੀ ਇਹਨੂੰ ਤੇ ਨਾਲ ਫੀਵਰ ਹੀ, ਕੰਬ ਕੇ ਬੁਖਾਰ ਚੜ੍ਹਦਾ ਸੀ। ਤੇ ਇਹਨਾਂ ਨੇ ਵੀ ਕਿਹਾ ਵੀ ਤੁਹਾਨੂੰ ਐਡਮਿਟ ਕਰਨਾ ਪੈਣਾ ਜੇ ਠੀਕ ਹੋ ਜਾਣਗੇ। ਦੂਜੇ ਦਿਨ ਹੀ ਫਰਕ ਇਹਨਾਂ ਨੂੰ ਸ਼ੁਰੂ ਹੋ ਗਿਆ ਸੀ ਬੱਚੇ ਨੂੰ, ਹੁਣ ਬਿਲਕੁਲ ਠੀਕ ਠਾਕ ਹੈ। ਗ੍ਰੀਨ ਕਲਰ ਦੀਆਂ ਆਉਂਦੀਆਂ ਸੀ, ਉਹ ਤੋਂ ਬਾਅਦ ਫਿਰ ਯੈਲੋ ਕਲਰ ਦੀ ਵੋਮਿਟ ਆਈ ਤੇ ਉਸ ਤੋਂ ਬਾਅਦ ਇੱਥੇ ਆਉਂਦਿਆਂ ਹੀ ਵੋਮਿਟ ਇਹਦੀਆਂ ਇੱਕਦਮ ਬੰਦ ਹੋ ਗਈਆਂ ਸੀ, ਬਿਲਕੁਲ ਠੀਕ ਠਾਕ ਹੋ ਗਿਆ। ਪਹਿਲੇ ਕੁਛ ਨਹੀਂ ਖਾਂਦਾ ਸੀ ਤੇ ਹੁਣ ਸਾਰਾ ਆਪ ਮੰਗ ਕੇ ਖਾਂਦਾ ਕਿ ਮੈਨੂੰ ਐਪਲ ਦਿਓ ਜਾਂ ਨਾਰੀਅਲ ਪਾਣੀ ਦਿਓ, ਐਵੇਂ ਦੀਆਂ ਚੀਜ਼ਾਂ ਸਾਰਾ ਕੁਛ ਜੋ ਆ ਦੱਸਦੇ ਅਸੀਂ ਦੇ ਦਿੰਦੇ।
ਮਜੀਠਾ ਰੋਡ ਗੰਡਾ ਸਿੰਘ ਵਾਲੇ ਤੋਂ ਆਏ ਆ ਤੇ ਡਾਕਟਰ ਨਰੇਸ਼ ਗਰੋਵਰ ਜੀ ਦੇ ਕੋਲ ਸਾਡਾ ਟ੍ਰੀਟਮੈਂਟ ਚੱਲਣ ਡਿਆ ਸੀ। ਮੇਰਾ ਦੋਹਤਾ ਸੀ ਜੀ।
ਕਿੰਨੇ ਸਾਲ ਦਾ ਜੀ?
ਆਪਣਾ ਕੋਈ 6 ਮਹੀਨੇ ਦਾ ਜੀ। ਇਹਨਾਂ ਨੂੰ ਉਲਟੀਆਂ ਟੱਟੀਆਂ ਆ ਰਹੀਆਂ ਸੀ ਤੇ 3 ਦਿਨ ਇਹਨਾਂ ਨੇ ਐਡਮਿਟ ਰੱਖਿਆ, ਮੁੜ ਕੇ ਇਹਨਾਂ ਛੁੱਟੀ ਦੇ ਦਿੱਤੀ। ਹੁਣ ਅਸੀਂ ਦੁਬਾਰਾ ਸਵੇਰੇ ਸ਼ਾਮ ਆਣ ਕੇ ਤੇ ਅਸੀਂ ਇਹਦਾ ਇਲਾਜ ਕਰਵਾ ਰਹੇ ਹਾਂ, ਟੀਕੇ ਲਵਾ ਰਹੇ ਹਾਂ। ਠੀਕ ਹੈ ਇਸ ਵੇਲੇ। ਉਹਨਾਂ ਨੇ ਮਨ੍ਹਾ ਕਰ ਦਿੱਤਾ ਵਾ ਵੀ ਹੁਣ ਇਹਨੂੰ ਤੁਸੀਂ ਸ਼ਨੀਵਾਰ ਆਣ ਕੇ ਚੈੱਕ ਕਰਾਇਓ। ਇੱਥੋਂ ਤੱਕ ਕਿ ਮੇਰਾ ਬੇਟਾ ਜਿਹੜਾ ਆ ਇਸ ਵੇਲੇ 27 ਸਾਲ ਦਾ ਆ, ਉਹਨਾਂ ਦਾ ਵੀ ਟ੍ਰੀਟਮੈਂਟ ਬੱਚਿਆਂ ਦਾ ਇੱਥੋਂ ਚੱਲਿਆ ਸੀ। ਇਹ ਜਿਹੜੀ ਬੇਟੀ ਹੈ ਜਿਹਦਾ ਇਹ ਬੱਚਾ ਵਾ, ਇਹਦਾ ਟ੍ਰੀਟਮੈਂਟ ਵੀ ਇੱਥੋਂ ਚੱਲਦਾ ਸੀ ਜੀ। ਡਾਕਟਰ ਸਾਹਿਬ ਬਹੁਤ ਵਨ ਨੰਬਰ ਆ, ਹਰ ਇੱਕ ਦੀ ਮਦਦ ਕਰਦੇ ਆ, ਗੱਲ ਸੁਣਦੇ ਆ, ਅਮੀਰ ਹੋਵੇ ਗਰੀਬ ਹੋਵੇ, ਸਾਰਿਆਂ ਨੂੰ ਇੱਕੋ ਜਿਹਾ ਟ੍ਰੀਟਮੈਂਟ ਦਿੰਦੇ ਆ। ਅਸੀਂ ਇਹਨਾਂ ਦੇ ਮਤਲਬ ਘੱਟ ਤੋਂ ਘੱਟ 50 ਸਾਲ ਦੇ ਫੈਨ ਆ। ਇਹ ਮੇਰਾ ਦੋਹਤਾ ਆ, ਮੇਰੀ ਪੋਤਰੀ ਦਾ ਵੀ ਇੱਥੋਂ ਹੋਇਆ ਇਲਾਜ ਜੀ।
ਕੀ ਕਹੋਗੇ?
ਆਪ ਆ ਹਰ 5-5 ਮਿੰਟ ਬਾਅਦ, 10-10 ਮਿੰਟ ਬਾਅਦ ਇਹਨਾਂ ਦਾ ਸਟਾਫ ਚੈੱਕ ਕਰਦਾ ਆਣ ਕੇ।
ਮੈਂ ਜਿਵੇਂ ਕੋਈ ਗਰੀਬ ਪਰਿਵਾਰ ਆ ਜਾਂਦਾ, ਉਹ ਡਾਕਟਰ ਸਾਹਿਬ ਵੱਲੋਂ ਪੂਰੀ ਮਦਦ ਕੀਤੀ?
ਪੂਰੀ ਮਦਦ ਕਰਦੇ ਆ ਜੀ, ਉਹਨਾਂ ਦਾ ਸੁਣਦੇ ਆ, ਗੱਲ ਸੁਣਦੇ ਆ, ਉਹਨਾਂ ਦੀ ਮਦਦ ਪੂਰੀ ਕਰਦੇ ਆ।
ਤੇ ਮਹਿੰਗਾਈ ਦੇ ਦੌਰ ਤੇ ਅੱਜ ਵੇਖੋ, ਹਰ ਇੱਕ ਚੀਜ਼ ਜਿਹੜੀ ਮਹਿੰਗਾਈ ਆ, ਉਹਦੇ ਨਾਲ ਮਹਿੰਗਾਈ ਤੇ ਹੁੰਦੀ ਆ। ਇਲਾਜ ਬੜਾ ਵਧੀਆ ਜੀ। ਮਜੀਠਾ ਰੋਡ ਕੀ, ਅੰਮ੍ਰਿਤਸਰ ਕੀ, ਬਾਹਰ ਤੱਕ, ਕਾਦੀਆਂ ਤੱਕ, ਗੁਰਦਾਸਪੁਰ ਤੱਕ ਲੋਕ ਆਣ ਕੇ ਟ੍ਰੀਟਮੈਂਟ ਕਰਾਉਂਦੇ ਆ, ਤਸੱਲੀ ਕਰਾਉਂਦੇ ਆ ਜੀ ਇਹ ਪੂਰੀ।
ਹੁਣ ਬੱਚੇ ਦੀ ਪੋਜੀਸ਼ਨ ਹੈ ਬਿਲਕੁਲ ਠੀਕ ਹੈ?
ਬੱਚਾ ਬਿਲਕੁਲ ਠੀਕ ਹੈ ਜੀ। ਆ ਵੇਖੋ ਬੈਠਾ ਹੋਇਆ ਵਾ, ਤੰਦਰੁਸਤ ਆ, ਦੁੱਧ ਪੀ ਰਿਹਾ। ਜਿੱਦਣ ਅਸੀਂ ਲਿਆਏ ਆ, ਕੰਡੀਸ਼ਨ ਬੜੀ ਮਾੜੀ ਸੀ ਮੇਰੀ ਕਿ ਹਲੇ ਬੱਚੀ ਰੋ ਰਹੀ ਸੀ ਉਦਣ, ਤੇ ਡਾਕਟਰ ਸਾਹਿਬ ਨੇ ਹੌਸਲਾ ਦਿੱਤਾ ਵੀ ਤੁਸੀਂ ਕਿਸੇ ਗੱਲ ਦੀ ਘਬਰਾਹਟ ਨਾ ਕਰੋ, ਸ਼ਾਮਾਂ ਤੱਕ ਠੀਕ ਹੋ ਜਾਊਗਾ।
ਤੇ ਹੁਣ ਗੱਲ ਕਰਦੇ ਹਾਂ ਡਾਕਟਰ ਨਰੇਸ਼ ਗਰੋਵਰ ਜੀ ਨਾਲ ਕਿ ਬਰਸਾਤ ਦੇ ਮੌਸਮ 'ਚ ਕਿਹੋ ਜਿਹੀਆਂ ਬਿਮਾਰੀਆਂ ਘੇਰਦੀਆਂ ਹਨ।
ਸਰ, ਕੀ ਕਹੋਗੇ ਸਭ ਤੋਂ ਪਹਿਲੇ ਇਸ ਬਾਰੇ?
ਦੇਖੋ, ਜਿਹੜਾ ਬਰਸਾਤ ਦਾ ਮੌਸਮ ਹੈ ਨਾ, ਇਹਦੇ ਵਿੱਚ ਕੀ ਹੁੰਦਾ ਕਿ ਟੈਂਪਰੇਚਰ ਵੱਧ ਜਾਂਦਾ ਜਦੋਂ, ਬੜਾ ਹਿਊਮਸ ਹੋ ਜਾਂਦਾ ਔਰ ਉਹਦੇ ਵਿੱਚ ਕੀ ਹੁੰਦਾ, ਜਿਹੜੇ ਬੈਕਟੀਰੀਆ, ਵਾਇਰਸ ਨੇ ਜਾਂ ਆਪਣੇ ਇਨਫੈਕਸ਼ਨ ਕਾਜ਼ ਕਰਨ ਵਾਲੀਆਂ ਚੀਜ਼ਾਂ ਨੇ, ਉਹ ਜਿਹੜੀਆਂ ਜ਼ਿਆਦਾ ਵਧਣੀਆਂ ਸ਼ੁਰੂ ਹੋ ਜਾਂਦੀਆਂ। ਉਹਦੇ ਨਾਲ ਬੱਚਿਆਂ ਦੇ ਵਿੱਚ ਬੁਖਾਰ ਹੋਣਾ ਜਾਂ ਇਨਫੈਕਸ਼ਨ ਹੋਣਾ ਬੜਾ ਕਾਮਨ ਜਿਹੀ ਗੱਲ ਬਣ ਜਾਂਦੀ ਹੈ। ਤੇ ਇਸ ਤੋਂ ਥੋੜ੍ਹੀ ਦੇਰ ਬਾਅਦ, ਯਾਨੀ ਕਿ ਕੁਝ ਦਿਨਾਂ ਬਾਅਦ ਬੱਚਿਆਂ ਨੂੰ ਟਾਈਫਾਇਡ ਹੋਣ ਦਾ ਖਤਰਾ ਵੱਧ ਜਾਂਦਾ ਹੈ। ਫਿਰ ਈਵਨ ਡੇਂਗੂ ਦੇ ਕੇਸਿਸ ਵੀ ਆਉਣੇ ਸ਼ੁਰੂ ਹੋ ਜਾਂਦੇ ਨੇ ਜਦੋਂ ਮੋਸਕੀਟੋ ਬਾਈਟਸ ਵੱਧ ਜਾਂਦੀਆਂ। ਕੁਝ ਬੱਚਿਆਂ ਦੇ ਖਾਣ ਪੀਣ ਦੇ ਨਾਲ ਵੀ ਇਹਦਾ ਲਿੰਕ ਹੁੰਦਾ। ਉਹਨੂੰ ਮੈਂ ਜ਼ਰੂਰ ਤੁਹਾਨੂੰ ਦੱਸਣਾ ਚਾਹੁੰਦਾ ਕਿ ਅੱਜ ਕੱਲ੍ਹ ਕੀ ਹੈ ਕਿ ਬੱਚੇ ਜਿਹੜੇ ਨੇ ਉਹ ਕਈ ਬੱਚੇ ਤਾਂ ਦੁੱਧ ਬਹੁਤ ਜ਼ਿਆਦਾ ਪੀਂਦੇ ਨੇ। ਪੰਜਾਬ ਦੇ ਵਿੱਚ ਬੜਾ ਚਲਨ ਹੈ ਕਿ ਦੁੱਧ ਪਿਲਾਈ ਜਾਓ ਜ਼ਿਆਦਾ। ਦੁੱਧ ਪਿਲਾਉਣ ਨਾਲ ਕੀ ਨੁਕਸਾਨ ਹੁੰਦਾ ਹੈ? ਇੱਕ ਤੇ ਬੱਚੇ ਦਾ ਖੂਨ ਜਿਹੜਾ ਉਹ ਘਟਦਾ, HB ਸਗੋਂ ਵੱਧਦਾ ਨਹੀਂ, ਘਟਦਾ, ਠੀਕ ਹੈ। ਉਹਦਾ ਬੱਚੇ ਆਮ ਤੌਰ ਤੇ ਐਨੀਮਿਕ ਹੋ ਜਾਂਦੇ ਨੇ, ਉਹਨਾਂ ਦਾ ਖੂਨ 8, 9, 10 ਗ੍ਰਾਮ ਰਹਿ ਜਾਂਦਾ ਹੈ। ਇਸ ਤੋਂ ਇਲਾਵਾ ਉਹਨਾਂ ਦੇ ਪੇਟ ਦੇ ਵਿੱਚ ਵੀ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਹੈ। ਇਕੱਲਾ ਦੁੱਧ ਜੇ ਬੱਚਾ ਪੀਂਦਾ ਰਹੇਗਾ, ਹੋਰ ਕੁਝ ਨਹੀਂ ਖਾਏਗਾ, ਤੇ ਉਹਦੇ ਵਿੱਚ ਕੀ ਹੈ, ਕਬਜ਼ ਹੋ ਜਾਣੀ ਹੈ। ਕਬਜ਼ ਹੋਣ ਨਾਲ ਪੇਟ ਦੇ ਵਿੱਚ ਕਈ ਤਰ੍ਹਾਂ ਦੀਆਂ ਜਿਹੜੀਆਂ ਬਿਮਾਰੀਆਂ ਹੋ ਜਾਂਦੀਆਂ। ਉਹਦੇ ਕਈ ਬੱਚਿਆਂ ਦੇ ਤਾਂ ਪੋਟੀ ਦੇ ਵਿੱਚ ਬਲੱਡ ਆਉਣ ਲੱਗ ਜਾਂਦਾ, ਇੰਨੀ ਸਖਤ ਪੋਟੀ ਹੋ ਜਾਂਦੀ ਹੈ। ਕਈ ਬੱਚਿਆਂ ਦੀ ਭੁੱਖ ਘਟ ਜਾਂਦੀ ਹੈ, ਕਈ ਬੱਚਿਆਂ ਨੂੰ ਜਿਹੜਾ ਉਲਟੀਆਂ ਆਉਣ ਲੱਗ ਜਾਂਦੀਆਂ, ਹਰੀਆਂ ਜਾਂ ਪੀਲੀਆਂ। ਜਿਸ ਤਰ੍ਹਾਂ ਸਾਡੇ ਕੋਲ ਕਈ ਬੱਚੇ ਆਉਂਦੇ ਨੇ, ਉਹਨਾਂ ਨੂੰ ਉਲਟੀਆਂ ਆ ਰਹੀਆਂ ਹੁੰਦੀਆਂ, ਭੁੱਖ ਬਿਲਕੁਲ ਨਹੀਂ ਲੱਗ ਰਹੀ ਹੁੰਦੀ। ਉਹ ਵੀ ਇੱਕ ਕਾਰਨ ਕਬਜ਼ ਹੈ। ਕਬਜ਼ ਨਾਲ ਕੀ ਹੁੰਦਾ, ਪੇਟ ਦੀ ਸਾਰੀ ਜਿਹੜੀ ਫੂਡ ਪਾਈਪ ਹੈ ਬਲੌਕ ਹੋ ਜਾਂਦੀ ਕਈ ਵਾਰ, ਇੰਨੀ ਕੁ ਜ਼ਿਆਦਾ ਕਬਜ਼ ਹੋ ਜਾਂਦੀ। ਤੇ ਕੁਝ ਬੱਚੇ ਤੇ ਇਸ ਤਰ੍ਹਾਂ ਦੇ ਆਉਂਦੇ ਜਿਨ੍ਹਾਂ ਦੇ ਵਿੱਚ ਆਂਤੜੀਆਂ ਦੇ ਵਿੱਚ ਸੂਜਨ ਆ ਜਾਂਦੀ ਹੈ ਤੇ ਈਵਨ ਉਹਨਾਂ ਦੀ ਪੋਟੀ ਦੇ ਵਿੱਚ ਬਲੱਡ ਜਿਹੜਾ ਉਹ, ਪੇਟ 'ਚ ਦਰਦ, ਬਲੱਡ, ਆਂਤੜੀਆਂ ਸੋਜ, ਇਸ ਤਰ੍ਹਾਂ ਦੀ ਪ੍ਰੋਬਲਮ ਵੀ ਹੋ ਜਾਂਦੀ ਹੈ, ਜਿਹਨੂੰ ਅਸੀਂ ਡਿਸਬਾਇਓਸਿਸ ਕਹਿੰਦੇ ਹਾਂ। ਡਿਸਬਾਇਓਸਿਸ ਦਾ ਮਤਲਬ ਹੈ ਜਿਹੜੇ ਸਾਡੀ ਫੂਡ ਪਾਈਪ 'ਚ ਹੈਲਦੀ ਬੈਕਟੀਰੀਆ ਸੀਗੇ, ਉਹ ਜਿਹੜੇ ਨਾ ਖਤਮ ਹੋ ਗਏ, ਉਹਦੀ ਜਗ੍ਹਾ ਜਿਹੜੇ ਬਿਮਾਰੀ ਪੈਦਾ ਕਰਨ ਵਾਲੇ ਕੀਟਾਣੂ ਨੇ, ਬੈਕਟੀਰੀਆ ਨੇ, ਉਹ ਪੈਦਾ ਹੋ ਗਏ। ਉਹਨੂੰ ਅਸੀਂ ਡਿਸਬਾਇਓਸਿਸ ਕਹਿੰਦੇ ਹਾਂ। ਉਹਦੇ ਨਾਲ ਬੱਚਿਆਂ ਨੂੰ ਕਾਫੀ ਨੁਕਸਾਨ ਹੁੰਦਾ। ਔਰ ਸਾਡੀ ਜਿਹੜੀ ਮੇਰੀ ਬਿਟੀਆ ਹੈ ਤਾਨਿਆ, ਉਹ ਇਹਨਾਂ ਬੱਚਿਆਂ ਨੂੰ ਬਹੁਤ ਅੱਛਾ ਟ੍ਰੀਟਮੈਂਟ ਕਰਦੇ ਨੇ ਉਹ।